ਹਾਂਜੀ, ਕਿਵੇਂ ਹੋ ਸਾਰੇ? ਲੋ ਜੀ, ਚੈੱਕ ਕਰੋ ਫਿਰ Bakhrda ￼Dam ਗੇਟ ਖੋਲ੍ਹਣ ਦੇ ਦ੍ਰਿਸ਼, ਬਿਲਕੁਲ live ਤਸਵੀਰਾਂ ਕਹਿੰਦੇ ਜਿਹਨੂੰ। ਇਹ ਕਿਵੇਂ ਉੱਥੋਂ ਦੇ ਕਰਮਚਾਰੀ ਹੈ ਸਾਰੇ ਲਗਭਗ ਫੋਨ ਚੱਕ ਕੇ ਵੀਡੀਓ ਬਣਾ ਰਹੇ ਹੈ। ਤੇ ਤੁਸੀਂ ਚੈੱਕ ਕਰੋ, ਇੱਕ ਗੇਟ ਪਹਿਲਾਂ ਖੁੱਲ੍ਹਿਆ ਹੈ ਤੇ ਇੱਕ ਹੁਣ ਤੁਹਾਡੇ ਸਾਹਮਣੇ ਗੇਟ ਖੁੱਲ੍ਹਿਆ ਤੇ ਕਿਵੇਂ ਪਾਣੀ ਆਉਂਦਾ ਉੱਤੋਂ। ਇਹ ਉੱਥੇ ਦੀਆਂ live ਤਸਵੀਰਾਂ ਨੇ ਜੋ ਕਿ ਕੱਲ੍ਹ ਯਾਨੀ ਕਿ ਉੱਨੀ ਅਗਸਤ ਵਾਲੇ ਦਿਨ ਦੁਪਹਿਰ ਨੂੰ ਤਿੰਨ ਵਜੇ ਪਹਿਲਾਂ ਗੇਟ ਖੋਲ੍ਹਿਆ ਗਿਆ ਸੀ, ਫਿਰ ਦੂਜਾ ਗੇਟ ਖੋਲ੍ਹਿਆ ਗਿਆ ਸੀ ਚਾਰ ਵਜੇ ਦੇ ਕਰੀਬ। ਫੁੱਟ ਫੁੱਟ ਦੇ ਹਿਸਾਬ ਨਾਲ ਮਤਲਬ ਇਹਨਾਂ ਨੇ ਪਾਣੀ ਛੱਡਿਆ। ਘੱਟੋ ਘੱਟ ਪੰਤਾਲੀ ਹਜ਼ਾਰ ਕਿਊਸਿਕ ਜਿਹੜਾ ਦੱਸਿਆ ਜਾਂਦਾ ਹੈ ਪਾਣੀ ਉਹਨਾਂ ਨੇ ਛੱਡਿਆ, ਤੇ ਉਹਦੇ ਚੋਂ ਤੇਈ ਹਜ਼ਾਰ ਕਿਊਸਿਕ ਤਾਂ ਕਹਿੰਦੇ ਨਹਿਰਾਂ ਦੇ ਵਿੱਚ ਹੀ ਐਡਜਸਟ ਕਰ ਦਿੱਤਾ ਜਾਏਗਾ। ਉਸ ਤੋਂ ਬਾਅਦ 'ਚ ਫਿਰ ਨੈਕਸਟ ਜਿਹੜਾ ਬਾਈ ਹਜ਼ਾਰ ਬਚਿਆ ਉਹ ਜਾਵੇਗਾ ਦਰਿਆ ਦੇ ਵਿੱਚ। ਇਹ ਹੁਣ ਤੁਸੀਂ ਨਾਲ ਦੇਖਿਆ, ਬਿਲਕੁਲ ਤੀਜੇ ਨੰਬਰ ਵਾਲਾ ਗੇਟ ਵੀ ਹੁਣੇ ਹੀ ਖੁੱਲ੍ਹਿਆ ਹੈ। ਇਹ live ਤਸਵੀਰਾਂ ਉੱਥੋਂ ਦੇ ਹੀ ਲੋਕਲ ਮਤਲਬ ਕਰਮਚਾਰੀ ਜਿਹੜੇ ਉੱਥੋਂ ਦੇ, ਉਹਨਾਂ ਦੁਆਰਾ ਬਣਾਈ ਗਈ ਤਸਵੀਰ ਹੈ ਜੀ। ਇਹਦੇ 'ਚ ਮੇਰੇ ਹਿਸਾਬ ਨਾਲ ਜੇ ਤਸਵੀਰ ਅਲਾਊਡ ਹੈ ਉਹਨਾਂ ਨੂੰ ਬਣਾਉਣੀ ਤਾਂ ਇਹਦੇ ਵਿੱਚ ਕੋਈ ਸਿਕਿਉਰਿਟੀ ਦਾ ਉਹ ਤਾਂ ਨਹੀਂ ਹੋ ਸਕਦਾ, ਬਾਕੀ ਕੁਝ ਕਹਿ ਨਹੀਂ ਸਕਦੇ, ਲੇਕਿਨ ਉੱਥੋਂ ਦੇ ਜਿਹੜੇ ਅਧਿਕਾਰੀਆਂ ਦੁਆਰਾ ਬਣਾਈ ਗਈ ਇਹ ਵੀਡੀਓ ਹੈ। ਤਿੰਨ ਤੁਹਾਡੇ ਸਾਹਮਣੇ ਹੁਣ ਗੇਟ ਖੋਲ੍ਹ ਦਿੱਤੇ ਗਏ ਨੇ। ਐਵੇਂ Bakhrda ￼Dam ਦੇ ਜਿਹੜੇ ਹੈਗੇ ਨੰਗਲ ਗੇਟ ਖੁੱਲ੍ਹਦੇ ਆ। ਇਹ ਹੈ ਜੀ live ਤਸਵੀਰਾਂ।